ਮੇਰੇ ਨਾਲ ਦਿੱਲੀ ਤੋਂ ਵੀਡੀਓ ਕਾਲ ਤੇ ਨੇ ਸੀਨੀਅਰ ਅਕਾਲੀ ਦਲ ਦੇ ਲੀਡਰ ਸਰਦਾਰ ਪਰਮਜੀਤ ਸਿੰਘ ਸਰਨਾ। ਸਰਨਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੱਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਨੂੰ ਭੰਗ ਕਰਤਾ। ਇਸ ਗੱਲ ਦੀ ਕਾਫੀ ਹਲਕਿਆਂ ਚੋਂ ਆਲੋਚਨਾ ਹੋ ਰਹੀ ਆ। ਤੁਹਾਨੂੰ ਕੀ ਲੱਗਦਾ ਜੀ ਵੀ ਕੋਰ ਕਮੇਟੀ ਨੂੰ ਭੰਗ ਕਿਉਂ ਕੀਤਾ ਔਰ ਕੀ ਇਸ ਫੈਸਲੇ ਨਾਲ ਤੁਸੀਂ ਸਹਿਮਤ ਜੇ?
ਬਿਲਕੁਲ ਸਹਿਮਤ ਹਾਂ ਜਾਂ ਨਹੀਂ ਹਾਂ। ਜਦ ਮੈਂ ਉਹਦੇ 'ਚ ਬੈਠਾ, ਮੈਂ ਆਪਣੀ ਗੱਲ ਮੀਟਿੰਗ ਕੀਤੀ ਹੈ, ਸਰਬਸੰਮਤੀ ਨਾਲ ਹੋਇਆ ਹੈ। ਪਰ ਮੇਰਾ ਇਹ ਕਹਿਣ ਦਾ ਮਤਲਬ ਹੈਗਾ, ਜਦ ਇਹ ਅਕਾਲੀ ਦਲ ਦੇ ਪ੍ਰਧਾਨ ਨੂੰ ਮੰਨਦੇ ਹੀ ਨਹੀਂ ਹੈਗੇ, ਉਹਦੇ ਐਕਸ਼ਨ ਦੇ ਉੱਤੇ ਰਿਐਕਸ਼ਨ ਕਿਉਂ ਦੇ ਰਹੇ ਨੇ?
ਜਿਹੜਾ ਨਾਰਾਜ਼ ਧੜਾ ਵਾ, ਠੀਕ ਹੈ।
ਐਕਸ਼ਨ ਤੇ ਰਿਐਕਸ਼ਨ ਕਿਉਂ ਕਰ ਰਹੇ ਨੇ?
ਤੇ ਹੁਣ ਕੋਰ ਕਮੇਟੀ ਦੀ ਜਗ੍ਹਾ ਤੇ ਕਿਹੜੀ ਕਮੇਟੀ, ਕੋਈ ਨਵੀਂ ਕਮੇਟੀ ਬਣਾਉਣ ਜਾ ਰਹੇ ਜੇ ਜਾਂ ਜਿਹੜੀ ਪੀਏਸੀ ਆ ਜਾਂ ਵਰਕਿੰਗ ਕਮੇਟੀ ਹੀ ਕੋਰ ਪ੍ਰਧਾਨ ਨੂੰ ਐਡਵਾਈਸ ਕਰੂਗੀ?
ਨਹੀਂ, ਹਾਲੇ ਦੇਖੋ, ਹਾਲੇ ਕੋਈ ਨਹੀਂ ਹੈਗਾ। ਹਾਲੇ ਉਹਨਾਂ ਨੇ ਇਹ ਕਿਹਾ ਵੀ ਕੋਰ ਕਮੇਟੀ ਭੰਗ ਕਰੋ, ਅਕਾਲ ਤਖਤ ਦਾ ਆਦੇਸ਼ ਹੋਏਗਾ, ਉਸ ਤੋਂ ਬਾਅਦ ਜਿਹੜੀ ਬਣਾਉਣੀ ਹੋਏਗੀ ਕੋਰ ਕਮੇਟੀ ਬਣਾਉਣਗੇ।
ਹਾਂ।
ਅਕਾਲ ਤਖਤ ਦੇ ਹੁਕਮਨਾਮੇ ਦੀ ਪੂਰੀ ਤਰ੍ਹਾਂ ਪਾਲਣਾ ਕਰਨ ਤੋਂ ਬਾਅਦ ਹੀ ਜਿਹੜਾ ਕੋਈ ਨਵਾਂ ਕੰਮ ਹੋਏਗਾ ਉਹ ਕਰਨਗੇ।
ਸੋ ਸਰਨਾ ਸਾਹਿਬ, ਤੁਹਾਨੂੰ ਲੱਗਦਾ ਵਾ ਵੀ ਜਿਹੜੇ ਅਕਾਲੀ ਲੀਡਰ ਹੁਣ ਅਕਾਲੀ ਦਲ ਤੋਂ ਪਾਸੇ ਹੋ ਗਏ ਆ, ਜਿਹੜਾ ਨਾਰਾਜ਼ ਧੜਾ ਵਾ ਜਾਂ ਜਿਹਨੂੰ ਬਾਗੀ ਧੜਾ ਵੀ ਕਹੀਦਾ ਵਾ, ਉਹਨਾਂ ਨਾਲ ਦੁਬਾਰਾ ਸੁਲ੍ਹਾ ਸਫਾਈ ਹੋ ਸਕਦੀ ਆ, ਵਾਪਸ ਲੈ ਜਾ ਸਕਦੇ ਸਾਰੇ ਉਹ?
ਸਾਡੇ ਬਾਹਾਂ ਉਹਨਾਂ ਨੂੰ ਆਪਣੀ ਗਲਵੱਕੜੀ 'ਚ ਲੈਣ ਵਾਸਤੇ ਬਿਲਕੁਲ ਤਿਆਰ ਬੈਠੀਆਂ। ਹੁਣ ਫੈਸਲਾ ਇਹਨਾਂ ਨੇ ਕਰਨਾ ਹੈ, ਇਹਨਾਂ ਨੇ ਪੰਥ ਨਾਲ ਜੁੜਨਾ ਹੈ ਕਿ ਪੰਥਾਂ ਕੋਲ ਜਾਣਾ ਹੈ।
ਓਕੇ।
ਜਿਹੜਾ ਅੱਜ ਕੱਲ੍ਹ ਦੇ ਪੰਥ ਹੈਗੇ ਉਹਨਾਂ ਕੋਲ ਜਾਣਾ ਹੈ, ਫੈਸਲਾ ਇਹਨਾਂ ਕਰਨਾ ਹੈ। ਅਸੀਂ ਤਾਂ ਹਮੇਸ਼ਾ ਇਹਨਾਂ ਨੂੰ ਆਪਣਾ ਅੰਗ ਸਮਝਿਆ। ਕੋਈ ਅਗਰ ਗੱਲ ਕਰਨੀ ਹੈ ਤੁਸੀਂ ਕੋਰ ਕਮੇਟੀ ਵਿੱਚ ਕਰੋ ਗੱਲ, ਬਾਹਰ ਗੱਲ ਕਰਨ ਦੀ ਕੀ ਲੋੜ ਹੈ? ਮੈਂ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ, ਉਹਦੇ ਇੱਕ ਇਹਨਾਂ ਨੇ ਪ੍ਰਧਾਨ ਦਾ ਅਸਤੀਫਾ ਨਹੀਂ ਮੰਗਿਆ।
ਜੀ।
ਉਹਨਾਂ ਨੇ ਸਿੰਗਲ ਮੀਟਿੰਗ ਬਾਅਦ 'ਚ ਕਹਿਣਾ ਚਾਹੇ ਤੁਸੀਂ ਦੇ ਦਿਓ, ਦੇ ਦਿਓ। ਫਿਰ ਜੇ ਅਸਤੀਫਾ ਖਾਲੀ ਪ੍ਰਧਾਨ ਦੇਵੇ, ਤੁਸੀਂ ਕਿਉਂ ਨਾ ਦਿਓ ਜੀ?
ਹੂੰ
ਤੁਸੀਂ ਮੇਰੇ ਕੋਲ ਇੱਕ ਨੇ ਮੇਰੇ ਨਾਲ ਕੀਤੀ ਗੱਲ, ਮੈਂ ਕਿਹਾ ਮੈਂ ਤਾਂ ਤੁਹਾਡਾ ਵਿਰੋਧੀ ਰਿਹਾ,
ਹੂੰ ਹੂੰ
ਤੁਸੀਂ ਜਦ ਉਹਨਾਂ ਨਾਲ ਸੋ, ਉਹਨਾਂ ਦੀਆਂ ਇਹਨਾਂ ਗੱਲਾਂ ਦੀ ਹਮਾਇਤ ਕਰਦੇ ਸੋ, ਮੈਂ ਤੁਹਾਡਾ ਵਿਰੋਧ ਕੀਤਾ ਹੈ। ਮੈਂ ਤੇ ਤਾਂ ਰਲਿਆ ਜਦ ਅਕਾਲੀ ਦਲ ਦੀਆਂ 3 ਸੀਟਾਂ ਆਈਆਂ ਨੇ,
ਹੂੰ ਹੂੰ ਜੀ।
ਤੇ ਅਕਾਲੀ ਦਲ ਨੂੰ ਨਹੀਂ ਅਸੀਂ ਮਰਨ ਦੇਣਾ, ਜੋ ਮਰਜ਼ੀ ਹੋ ਜਾਏ।
ਰਾਈਟ। ਇੱਕ ਕਾਫੀ ਹਲਕਿਆਂ ਤੋਂ ਸਰਨਾ ਸਾਹਿਬ ਮੰਗ ਉੱਠ ਰਹੀ ਆ ਕਿ ਅਕਾਲੀ ਦਲ ਨੂੰ ਬਚਾਉਣ ਵਾਸਤੇ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਤਿਆਗ ਦੀ ਭਾਵਨਾ ਅਪਣਾਉਣ ਤੇ ਅਸਤੀਫਾ ਦੇਣ। ਤੁਹਾਨੂੰ ਲੱਗਦਾ ਵਾ ਕਿ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਵਾ?
ਦੇਖੋ, ਗੱਲ ਇਹ ਹੈਗੀ ਕਿ ਮੈਂ ਇਸ ਗੱਲ ਦਾ ਹਾਮੀ ਹੈਗਾ ਵਾਂ
ਹੂੰ
ਕਿ ਜਿਸ ਜਗ੍ਹਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਚ ਪਹੁੰਚਿਆ ਹੋਇਆ ਹੈ,
ਹੂੰ
ਅਗਰ ਕੋਈ ਵੀ ਪ੍ਰਧਾਨ ਹੋਵੇ, ਉਹ ਉਹਨਾਂ ਦੀ ਰਾਏ ਬਗੈਰ, ਉਹਨਾਂ ਦੀ ਸਲਾਹ ਬਗੈਰ ਪ੍ਰਧਾਨਗੀ ਨਹੀਂ ਕਰ ਸਕਦਾ। ਤੁਸੀਂ ਮੈਨੂੰ ਇਹਨਾਂ ਸਾਰਿਆਂ ਚੋਂ ਇੱਕ ਚਿਹਰਾ ਦੱਸੋ ਜਿਹੜਾ ਸੁਖਬੀਰ ਨੂੰ ਰਿਪਲੇਸ ਕਰਕੇ 2-4 ਸਾਲ ਚਲਾ ਕੇ ਤੇ ਅਕਾਲੀ ਦਲ ਅੱਗੇ ਲੈ ਜਾਏਗਾ। ਇੱਕ ਚਿਹਰਾ ਦੱਸੋ।
ਉਹ ਤੇ ਸਮਾਂ ਹੀ ਦੱਸੂਗਾ ਨਾ, ਕਿਸੇ ਨੂੰ ਨਿਯੁਕਤ ਕਰੋਗੇ ਤੇ ਪਤਾ ਲੱਗੂਗਾ ਨਾ ਵੀ ਉਹ ਬਤੌਰ ਪ੍ਰਧਾਨ ਚੰਗਾ ਕੰਮ ਕਰਦਾ ਜਾਂ ਨਹੀਂ ਕਰਦਾ।
ਨਿਯੁਕਤ ਕਰਨ ਤੋਂ ਬਾਅਦ, ਇੱਕ ਗੱਲ ਸੁਣੋ, ਨਿਯੁਕਤ ਕਰਨ ਤੋਂ ਬਾਅਦ 2 ਸਾਲ ਦਾ ਟਮਾ ਵਾਪਸ ਆ ਜਾਏਗਾ? ਇੱਕ ਗੱਲ ਮਸਕੀਨ ਜੀ ਕਥਾ ਕਰਦੇ ਹਾਂ ਕਹਿੰਦੇ ਸਨ, ਸੱਜਣਾ ਤੂੰ ਮਰ ਕੇ ਵੇਖ, ਸੂਰਜ ਨਿਕਲੇਗਾ ਕਿ ਨਹੀਂ ਨਿਕਲੇਗਾ, ਰਾਤ ਪਏਗੀ ਕਿ ਨਹੀਂ ਪਏਗੀ। ਤੇ ਮੈਨੂੰ ਉਹਨਾਂ ਦੇ ਲਫ਼ਜ਼ ਯਾਦ ਨੇ। ਇਹ ਨਹੀਂ ਹੈ ਕਿ ਬਗੈਰ ਸੁਖਬੀਰ ਦੇ ਅਕਾਲੀ ਦਲ ਨਹੀਂ ਚੱਲ ਸਕੇਗਾ, ਇਹ ਨਹੀਂ ਹੈ। ਪਰ ਜਦ ਹੁਣ ਸਾਹਮਣੇ ਹੈਗੇ ਤਾਂ ਦੱਸਣ ਤੇ ਸਹੀ ਨਾ ਕਿਹੜਾ ਬੰਦਾ ਹੈਗਾ, ਕੌਣ ਬੰਦਾ ਹੈ।
ਮੈਂ ਤੁਹਾਨੂੰ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ 25-30 ਸਾਲ ਬਾਦਲ ਪਰਿਵਾਰ ਦੀ, ਸੁਖਬੀਰ ਸਿੰਘ ਬਾਦਲ ਦੀ ਆਲੋਚਨਾ ਕਰਦੇ ਆਏ, ਫਿਰ ਕੀ ਵਜ੍ਹਾ ਬਣੀ ਕਿ ਤੁਸੀਂ ਉਹਨਾਂ ਦੇ ਨਾਲ ਫਿਰ ਹੱਥ ਮਿਲਾ ਲਿਆ ਔਰ ਫਿਰ ਗਲਵੱਕੜੀ ਪਾ ਲਈ?
ਗੱਲ ਤਾਂ ਇਹ ਸੀ। ਵਜ੍ਹਾ ਦੇਖੋ ਜੀ, ਇੱਕੋ ਵਜ੍ਹਾ ਸੀ। ਮੈਂ ਇਹਨਾਂ ਦਾ ਇਲੈਕਸ਼ਨਾਂ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਪ੍ਰੈਸ ਕਾਨਫਰੰਸਾਂ ਕਰਕੇ ਕਿਹਾ ਵੀ ਇਹਨਾਂ ਨੂੰ ਵੋਟ ਨਾ ਪਾਓ। ਪਰ ਜਿਸ ਦਿਨ ਰਿਜ਼ਲਟ ਨਿਕਲੇ ਸਨ ਤੇ ਜੀਕੇ ਨੇ ਮੈਨੂੰ ਵਧਾਈ ਦਿੱਤੀ, ਤੁਹਾਡੀ ਗੱਲ ਪੂਰੀ ਹੋ ਗਈ।
ਹੂੰ ਹੂੰ
ਮੈਂ ਕਿਹਾ, ਮਨਜੀਤ ਸਿੰਘ, ਗੱਲ ਤੇ ਮੇਰੀ ਪੂਰੀ ਹੋ ਗਈ, ਪਰ ਮੈਨੂੰ ਅਫਸੋਸ ਹੈਗਾ ਕਿ ਅਕਾਲੀ ਦਲ ਹੇਠਾਂ ਜਾਣ ਤੋਂ ਬਾਅਦ ਪੂਰੇ ਸਿੱਖਾਂ ਦਾ ਕੀ ਬਣੇਗਾ? ਅੱਜ ਤੁਸੀਂ ਸਮਝਦੇ ਹੋ ਮੁਸਲਮਾਨਾਂ ਦਾ ਕੋਈ ਪਾਰਟੀ ਨਹੀਂ ਹੈ, ਕੋਈ ਕੁਝ ਨਹੀਂ ਹੈ?
ਹੂੰ ਹੂੰ
ਮੁਸਲਮਾਨਾਂ ਦਾ ਕੀ ਅਸਰ ਹੋ ਰਿਹਾ? ਇੱਕ ਗੱਲ ਸੰਧੂ ਸਾਹਿਬ, ਤੁਸੀਂ ਬਹੁਤ ਸਿਆਣੇ ਹੋ।
ਜੀ।
ਮੈਨੂੰ ਇਹ ਦੱਸੋ, ਤੁਸੀਂ ਕੀ ਸਾਰੇ ਚਾਹੁੰਦੇ ਹੋ ਕਿ ਸਾਡਾ ਹਸ਼ਰ ਉਹੀ ਹੋਵੇ ਜੋ ਮੁਸਲਮਾਨਾਂ ਦਾ ਹੋਇਆ ਹੈ? ਜਿਸ ਤਰ੍ਹਾਂ ਉਹਨਾਂ ਦੀ ਦੁਰਗਤ ਹੋ ਰਹੀ ਦੁਰਗਤ ਹੋਵੇ।
ਨਹੀਂ, ਅਸੀਂ ਤੇ ਚਾਹੁੰਦੇ ਹਾਂ ਕਿ ਇੱਕ ਤਕੜੀ, ਅਸੀਂ ਤੇ ਚਾਹੁੰਦੇ ਹਾਂ ਕਿ ਇੱਕ ਤਕੜੀ ਖੇਤਰੀ ਪਾਰਟੀ ਪੰਜਾਬ ਦੇ ਵਿੱਚ ਹੋਵੇ।
ਪਰ ਜਿਹੜੀ ਤਗੜੀ ਹੈ, ਦੇਖੋ ਗੱਲ ਸੁਣੋ, ਦੇਖੋ ਗੱਲ ਸੁਣੋ, ਕਮਜ਼ੋਰੀ ਆਈ ਹੈ ਅਕਾਲੀ ਦਲ 'ਚ। ਇਹ ਕਮਜ਼ੋਰੀ ਪਿਛਲੇ 25 ਸਾਲ ਤੋਂ ਸ਼ੁਰੂ ਹੋਈ, ਇੱਥੇ ਤੱਕ ਪਹੁੰਚੀ।
ਹੂੰ ਹੂੰ
ਹੁਣ ਅਸੀਂ ਵਾਪਸ ਲਿਆਉਣ ਦੀ ਗੱਲ ਕਰੀਏ। ਇਹ ਸਾਰੇ ਬੰਦੇ ਇਕੱਠੇ ਹੋ ਕੇ ਆਪਣਾ ਸਹਿਯੋਗ ਦੇ ਕੇ ਇਸ ਨੂੰ ਵਾਪਸ ਲਿਆਉਣ। ਇਹ ਕਹਿੰਦੇ ਨੇ ਤੇਰੀ ਫੋਟੋ ਲਾਈਏ ਤੇ ਸਾਨੂੰ ਵੋਟਾਂ ਨਹੀਂ ਪੈਂਦੀਆਂ। ਚਲੋ ਜੀ, ਨਾ ਪਾਓ, ਬਗੈਰ ਵੋਟਾਂ ਦੇ ਲਾ ਲਓ, ਪਰ ਤੁਸੀਂ ਆਪਣੇ ਹਿੱਸੇ ਦੀਆਂ ਤੇ ਵੋਟਾਂ ਲਵੋ।
ਠੀਕ ਹੈ।
ਆਫਟਰ ਆਲ ਜਿਹੜਾ ਕੈਂਡੀਡੇਟ ਲੜਦਾ ਹੈ, 50% ਪਾਰਟੀ ਦੀ ਵੋਟ ਹੁੰਦੀ ਹੈ, 50% ਕੈਂਡੀਡੇਟ ਦੀ ਵੋਟ ਹੁੰਦੀ ਹੈ। ਕੈਂਡੀਡੇਟ ਦੀ ਵੋਟ ਕਿੱਥੇ ਗਈ? ਹੱਲ ਇਹ ਹੋਣਾ ਚਾਹੀਦਾ ਹੈ, ਮੌਜੂਦਾ ਦੌਰ ਦੇ ਵਿੱਚ ਤੁਸੀਂ ਆਪਣੀਆਂ ਪਾਲਿਸੀ ਦੱਸੋ ਔਰ ਪ੍ਰਧਾਨ ਨੂੰ ਮਜਬੂਰ ਕਰੋ ਸਾਡੀ ਪਾਲਿਸੀ ਤੇ ਚੱਲ। ਜਦੋਂ ਨਹੀਂ ਚੱਲੇਗਾ, ਫਿਰ ਗੱਲ ਕਰ ਲਾਂਗੇ ਬੈਠ ਕੇ।
ਠੀਕ ਹੈ ਜੀ।